ਪ੍ਰਤਾਪ ਬਾਜਵਾ ਨੇ C M ਮਾਨ ਤੇ ਕੱਸੇ ਤਿੱਖੇ ਤੰਜ ਤੇ ਕਿਹਾ, ਭਗਵੰਤ ਮਾਨ ਜੀ, ਤੁਸੀਂ ਤੁਹਾਡੀ ਪੰਜਾਬੀ ਦੇ ਪੇਪਰ ਲੈਂਦੇ ਲੈਂਦੇ ਆਪਣੇ ਆਪ ਨੂੰ ਪੰਜਾਬੀ ਦੇ ਪੇਪਰ 'ਚੋਂ ਫੇਲ ਹੋਇਆ ਸਾਬਿਤ ਕਰ ਰਹੇ ਹੋ। ਬੁਰਾ ਨਾ ਮੰਨਣਾ, ਮੈਂ ਤੁਹਾਡੀ ਦਰੁਸਤੀ ਲਈ ਦੱਸ ਦਿੰਦਾ ਹਾਂ ਕਿ ਚੰਡੀਗੜ੍ਹ ਸ਼ਬਦ ਨੂੰ ਲਿਖਦੇ ਸਮੇਂ ਡੱਡੇ ਨੂੰ ਸਿਹਾਰੀ ਨਹੀਂ ਬਿਹਾਰੀ ਲੱਗਦੀ ਹੈ।
ਭਗਵੰਤ ਮਾਨ ਜੀ, ਮੈਂ ਤੁਹਾਨੂੰ ਥੋੜੀ ਦੇਰ ਪਹਿਲੇ ਸੰਗਰੂਰ ਦੇ ਕਿਸੇ ਫੰਕਸ਼ਨ ਦੇ ਵਿੱਚ ਮੇਰਾ ਤੇ ਕੁਝ ਹੋਰ ਪੰਜਾਬ ਦੇ ਸਾਥੀਆਂ ਦਾ ਜ਼ਿਕਰ ਕੀਤਾ ਕਿ ਪੰਜਾਬੀ ਦਾ ਤੁਸੀਂ ਟੈਸਟ ਉਹਨਾਂ ਦਾ ਲੈਣਾ ਚਾਹੁੰਦੇ ਹੋ। ਮੈਂ ਤੁਹਾਨੂੰ ਇੰਨਾ ਹੀ ਦੱਸਣਾ ਚਾਹੁੰਦਾ ਕਿ ਸਾਡਾ ਟੈਸਟ ਲੈਂਦੇ ਲੈਂਦੇ ਤੁਸੀਂ ਖੁਦ ਹੀ ਪੰਜਾਬੀ ਦੇ ਟੈਸਟ 'ਚ ਫੇਲ ਹੋ ਗਏ। ਤੁਸੀਂ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦਾ ਜ਼ਿਕਰ ਕੀਤਾ ਸੀ ਤੇ ਤੁਸੀਂ ਉੱਥੇ ਡੱਡੇ ਦੀ ਇਹ ਗੱਲ ਕਹੀ ਸੀ ਕਿ ਡੱਡੇ ਨੂੰ ਸਿਹਾਰੀ ਲੱਗਦੀ ਹੈ। ਮੈਂ ਦੱਸਣਾ ਚਾਹੁੰਦਾ, ਸਿਹਾਰੀ ਨਹੀਂ ਬਿਹਾਰੀ ਲੱਗਦੀ। ਕਿਰਪਾ ਕਰਕੇ ਲੋਕਾਂ ਦਾ ਟੈਸਟ ਲੈਣਾ ਬੰਦ ਕਰੋ। ਤੁਸੀਂ ਆਪ ਤੇ ਹਰ ਟੈਸਟ 'ਚੋਂ ਫੇਲ ਹੋ ਗਏ। ਪਾਰਲੀਮੈਂਟ ਦੇ ਟੈਸਟ 'ਚੋਂ ਤੇਰਾਂ ਮੰਗਦੇ ਮੰਗਦੇ ਤਿੰਨ ਆਈਆਂ ਨੇ ਤੇ ਜਲੰਧਰ ਦੇ ਟੈਸਟ ਦੇ ਵਿੱਚ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਭਾਵੇਂ ਸਾਰਾ ਪਰਿਵਾਰ ਲੈ ਕੇ ਤੁਸੀਂ ਬਹਿ ਗਏ ਹੋ ਮੰਜੇ ਸਮੇਤ, ਲੋਕਾਂ ਨੇ ਤੁਹਾਡਾ ਮੰਜਾ ਚੁੱਕ ਕੇ ਤੁਹਾਡਾ ਟੈਸਟ ਜਿਹੜਾ ਤੁਹਾਡੇ ਸਤੌਜ ਪਿੰਡ ਦੇ ਵਿੱਚ ਮੰਜਾ ਡਾਹ ਕੇ ਤੁਹਾਡੀ ਬੰਬੀ ਤੇ ਬੜੀ ਛੇਤੀ ਲੈਣਾ, ਉਹਦੀ ਤਿਆਰੀ ਰੱਖਿਓ। ਬਹੁਤ ਬਹੁਤ ਸ਼ੁਕਰੀਆ।
ਪ੍ਰਤਾਪ ਬਾਜਵਾ ਨੇ C M ਮਾਨ ਤੇ ਕੱਸੇ ਤਿੱਖੇ ਤੰਜ ਤੇ ਕਿਹਾ, ਭਗਵੰਤ ਮਾਨ ਜੀ, ਤੁਸੀਂ ਤੁਹਾਡੀ ਪੰਜਾਬੀ ਦੇ ਪੇਪਰ ਲੈਂਦੇ ਲੈਂਦੇ ਆਪਣੇ ਆਪ ਨੂੰ ਪੰਜਾਬੀ ਦੇ ਪੇਪਰ 'ਚੋਂ ਫੇਲ ਹੋਇਆ ਸਾਬਿਤ ਕਰ ਰਹੇ ਹੋ। ਬੁਰਾ ਨਾ ਮੰਨਣਾ, ਮੈਂ ਤੁਹਾਡੀ ਦਰੁਸਤੀ ਲਈ ਦੱਸ ਦਿੰਦਾ ਹਾਂ ਕਿ ਚੰਡੀਗੜ੍ਹ ਸ਼ਬਦ ਨੂੰ ਲਿਖਦੇ ਸਮੇਂ ਡੱਡੇ ਨੂੰ ਸਿਹਾਰੀ ਨਹੀਂ ਬਿਹਾਰੀ ਲੱਗਦੀ ਹੈ।
ਭਗਵੰਤ ਮਾਨ ਜੀ, ਮੈਂ ਤੁਹਾਨੂੰ ਥੋੜੀ ਦੇਰ ਪਹਿਲੇ ਸੰਗਰੂਰ ਦੇ ਕਿਸੇ ਫੰਕਸ਼ਨ ਦੇ ਵਿੱਚ ਮੇਰਾ ਤੇ ਕੁਝ ਹੋਰ ਪੰਜਾਬ ਦੇ ਸਾਥੀਆਂ ਦਾ ਜ਼ਿਕਰ ਕੀਤਾ ਕਿ ਪੰਜਾਬੀ ਦਾ ਤੁਸੀਂ ਟੈਸਟ ਉਹਨਾਂ ਦਾ ਲੈਣਾ ਚਾਹੁੰਦੇ ਹੋ। ਮੈਂ ਤੁਹਾਨੂੰ ਇੰਨਾ ਹੀ ਦੱਸਣਾ ਚਾਹੁੰਦਾ ਕਿ ਸਾਡਾ ਟੈਸਟ ਲੈਂਦੇ ਲੈਂਦੇ ਤੁਸੀਂ ਖੁਦ ਹੀ ਪੰਜਾਬੀ ਦੇ ਟੈਸਟ 'ਚ ਫੇਲ ਹੋ ਗਏ। ਤੁਸੀਂ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦਾ ਜ਼ਿਕਰ ਕੀਤਾ ਸੀ ਤੇ ਤੁਸੀਂ ਉੱਥੇ ਡੱਡੇ ਦੀ ਇਹ ਗੱਲ ਕਹੀ ਸੀ ਕਿ ਡੱਡੇ ਨੂੰ ਸਿਹਾਰੀ ਲੱਗਦੀ ਹੈ। ਮੈਂ ਦੱਸਣਾ ਚਾਹੁੰਦਾ, ਸਿਹਾਰੀ ਨਹੀਂ ਬਿਹਾਰੀ ਲੱਗਦੀ। ਕਿਰਪਾ ਕਰਕੇ ਲੋਕਾਂ ਦਾ ਟੈਸਟ ਲੈਣਾ ਬੰਦ ਕਰੋ। ਤੁਸੀਂ ਆਪ ਤੇ ਹਰ ਟੈਸਟ 'ਚੋਂ ਫੇਲ ਹੋ ਗਏ। ਪਾਰਲੀਮੈਂਟ ਦੇ ਟੈਸਟ 'ਚੋਂ ਤੇਰਾਂ ਮੰਗਦੇ ਮੰਗਦੇ ਤਿੰਨ ਆਈਆਂ ਨੇ ਤੇ ਜਲੰਧਰ ਦੇ ਟੈਸਟ ਦੇ ਵਿੱਚ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਭਾਵੇਂ ਸਾਰਾ ਪਰਿਵਾਰ ਲੈ ਕੇ ਤੁਸੀਂ ਬਹਿ ਗਏ ਹੋ ਮੰਜੇ ਸਮੇਤ, ਲੋਕਾਂ ਨੇ ਤੁਹਾਡਾ ਮੰਜਾ ਚੁੱਕ ਕੇ ਤੁਹਾਡਾ ਟੈਸਟ ਜਿਹੜਾ ਤੁਹਾਡੇ ਸਤੌਜ ਪਿੰਡ ਦੇ ਵਿੱਚ ਮੰਜਾ ਡਾਹ ਕੇ ਤੁਹਾਡੀ ਬੰਬੀ ਤੇ ਬੜੀ ਛੇਤੀ ਲੈਣਾ, ਉਹਦੀ ਤਿਆਰੀ ਰੱਖਿਓ। ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਬਹੁਤ ਤੁਹਾਡੀ ਮਿਹਰਬਾਨੀ।
ਪ੍ਰਤਾਪ ਬਾਜਵਾ ਨੇ C M ਮਾਨ ਤੇ ਕੱਸੇ ਤਿੱਖੇ ਤੰਜ ਤੇ ਕਿਹਾ, ਭਗਵੰਤ ਮਾਨ ਜੀ, ਤੁਸੀਂ ਤੁਹਾਡੀ ਪੰਜਾਬੀ ਦੇ ਪੇਪਰ ਲੈਂਦੇ ਲੈਂਦੇ ਆਪਣੇ ਆਪ ਨੂੰ ਪੰਜਾਬੀ ਦੇ ਪੇਪਰ 'ਚੋਂ ਫੇਲ ਹੋਇਆ ਸਾਬਿਤ ਕਰ ਰਹੇ ਹੋ। ਬੁਰਾ ਨਾ ਮੰਨਣਾ, ਮੈਂ ਤੁਹਾਡੀ ਦਰੁਸਤੀ ਲਈ ਦੱਸ ਦਿੰਦਾ ਹਾਂ ਕਿ ਚੰਡੀਗੜ੍ਹ ਸ਼ਬਦ ਨੂੰ ਲਿਖਦੇ ਸਮੇਂ ਡੱਡੇ ਨੂੰ ਸਿਹਾਰੀ ਨਹੀਂ ਬਿਹਾਰੀ ਲੱਗਦੀ ਹੈ।
ਭਗਵੰਤ ਮਾਨ ਜੀ, ਮੈਂ ਤੁਹਾਨੂੰ ਥੋੜੀ ਦੇਰ ਪਹਿਲੇ ਸੰਗਰੂਰ ਦੇ ਕਿਸੇ ਫੰਕਸ਼ਨ ਦੇ ਵਿੱਚ ਮੇਰਾ ਤੇ ਕੁਝ ਹੋਰ ਪੰਜਾਬ ਦੇ ਸਾਥੀਆਂ ਦਾ ਜ਼ਿਕਰ ਕੀਤਾ ਕਿ ਪੰਜਾਬੀ ਦਾ ਤੁਸੀਂ ਟੈਸਟ ਉਹਨਾਂ ਦਾ ਲੈਣਾ ਚਾਹੁੰਦੇ ਹੋ। ਮੈਂ ਤੁਹਾਨੂੰ ਇੰਨਾ ਹੀ ਦੱਸਣਾ ਚਾਹੁੰਦਾ ਕਿ ਸਾਡਾ ਟੈਸਟ ਲੈਂਦੇ ਲੈਂਦੇ ਤੁਸੀਂ ਖੁਦ ਹੀ ਪੰਜਾਬੀ ਦੇ ਟੈਸਟ 'ਚ ਫੇਲ ਹੋ ਗਏ। ਤੁਸੀਂ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦਾ ਜ਼ਿਕਰ ਕੀਤਾ ਸੀ ਤੇ ਤੁਸੀਂ ਉੱਥੇ ਡੱਡੇ ਦੀ ਇਹ ਗੱਲ ਕਹੀ ਸੀ ਕਿ ਡੱਡੇ ਨੂੰ ਸਿਹਾਰੀ ਲੱਗਦੀ ਹੈ। ਮੈਂ ਦੱਸਣਾ ਚਾਹੁੰਦਾ, ਸਿਹਾਰੀ ਨਹੀਂ, ਬਿਹਾਰੀ ਲੱਗਦੀ। ਕਿਰਪਾ ਕਰਕੇ ਲੋਕਾਂ ਦਾ ਟੈਸਟ ਲੈਣਾ ਬੰਦ ਕਰੋ। ਤੁਸੀਂ ਆਪ ਤੇ ਹਰ ਟੈਸਟ 'ਚੋਂ ਫੇਲ ਹੋ ਗਏ। ਪਾਰਲੀਮੈਂਟ ਦੇ ਟੈਸਟ 'ਚੋਂ ਤੇਰਾਂ ਮੰਗਦੇ ਮੰਗਦੇ ਤਿੰਨ ਆਈਆਂ ਨੇ। ਤੇ ਜਲੰਧਰ ਦੇ ਟੈਸਟ ਦੇ ਵਿੱਚ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਭਾਵੇਂ ਸਾਰਾ ਪਰਿਵਾਰ ਲੈ ਕੇ ਤੁਸੀਂ ਬਹਿ ਗਏ ਹੋ ਮੰਜੇ ਸਮੇਤ, ਲੋਕਾਂ ਨੇ ਤੁਹਾਡਾ ਮੰਜਾ ਚੁੱਕ ਕੇ ਤੁਹਾਡਾ ਟੈਸਟ ਜਿਹੜਾ ਤੁਹਾਡੇ ਸਤੌਜ ਪਿੰਡ ਦੇ ਵਿੱਚ ਮੰਜਾ ਡਾਹ ਕੇ ਤੁਹਾਡੀ ਬੰਬੀ ਤੇ ਬੜੀ ਛੇਤੀ ਲੈਣਾ, ਉਹਦੀ ਤਿਆਰੀ ਰੱਖਿਓ। ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਬਹੁਤ ਤੁਹਾਡੀ ਮਿਹਰਬਾਨੀ।